ਆਖਦੇ ਨੇ ਖੂਨਦਾਨ ਉੱਤਮ ਦਾਨ ਹੈ ਔਰ ਖੂਨਦਾਨ ਨਾਲ ਬਹੁਤ ਸਾਰੀਆਂ ਕੀਮਤੀ ਜਾਨਾਂ ਬਚਾਈਆਂ ਜਾ ਸਕਦੀਆਂ ਨੇ, ਕਿਉਂਕਿ ਬਹੁਤ ਸਾਰੇ ਅਜਿਹੇ ਲੋਕ ਨੇ ਜਿਹੜੇ ਕਿ ਅਨੀਮੀਆ ਯਾਨੀ ਕਿ ਖੂਨ ਦੀ ਕਮੀ ਨਾਲ ਪੀੜਿਤ ਹੁੰਦੇ ਨੇ। ਉਹਨਾਂ ਨੂੰ ਹਰ ਵੇਲੇ ਖੂਨ ਦੀ ਜ਼ਰੂਰਤ ਹੁੰਦੀ ਹੈ ਤੇ ਜਿਹੜੇ ਕਿ ਕਈ ਸੜਕ ਦੁਰਘਟਨਾ ਵਿੱਚ ਜ਼ਖਮੀ ਹੁੰਦੇ ਲੋਕ ਨੇ, ਉਹਨਾਂ ਨੂੰ ਵੀ ਖੂਨ ਦੀ ਲੋੜ ਪੈਂਦੀ ਹੈ। ਤੇ ਅੱਜ ਕਾਂਗਰਸ ਦੇ ਯੁਵਰਾਜ ਰਾਹੁਲ ਗਾਂਧੀ ਦਾ ਜਨਮ ਦਿਨ ਹੈ, ਜਿਸ ਨੂੰ ਧਿਆਨ 'ਚ ਰੱਖਦਿਆਂ ਹੋਇਆਂ ਅੰਮ੍ਰਿਤਸਰ ਕਾਂਗਰਸ ਯੂਥ ਦੇ ਵਰਕਰਸ ਵੱਲੋਂ ਇੱਥੇ ਖੂਨਦਾਨ ਕੈਂਪ ਲਗਾਇਆ ਗਿਆ, ਜਿੱਥੇ ਕਿ ਵੱਡੀ ਗਿਣਤੀ ਵਿੱਚ ਨੌਜਵਾਨ ਪਹੁੰਚੇ ਹੋਏ ਨੇ ਖੂਨਦਾਨ ਵਾਸਤੇ। ਤੇ ਜ਼ਿਲ੍ਹਾ ਸ਼ਹਿਰੀ ਦੇ ਪ੍ਰਧਾਨ ਰਾਹੁਲ ਕੁਮਾਰ ਸਾਡੇ ਨਾਲ ਨੇ, ਗੱਲਬਾਤ ਕਰ ਲੈਂਦੇ ਹਾਂ। ਭਾਜੀ, ਕਿਸ ਤਰ੍ਹਾਂ ਧਿਆਨ ਵਿੱਚ ਆਇਆ ਵੀ ਅੱਜ ਜਿਹੜਾ ਰਾਹੁਲ ਗਾਂਧੀ ਦਾ ਜਨਮ ਦਿਨ ਖੂਨਦਾਨ ਕਰਕੇ ਮਨਾਇਆ ਜਾਵੇ?
ਵੇਖੋ ਜੀ, ਸਾਡੇ ਦੇਸ਼ ਦੇ ਕਾਂਗਰਸ ਦੇ ਜਿਹੜੇ ਨੇਤਾ ਰਾਹੁਲ ਗਾਂਧੀ ਜੀ, ਉਹਨਾਂ ਦਾ ਅੱਜ ਚੁਰੰਜਵਾਂ ਜਨਮ ਦਿਨ ਆ ਤੇ ਉਹਨਾਂ ਦੇ ਜਨਮ ਦਿਨ ਤੇ ਰਾਹੁਲ ਗਾਂਧੀ ਜੀ ਦੀ ਇੱਕ ਸੋਚ ਸੀ ਵੀ ਮੇਰੇ ਜਨਮ ਦਿਨ ਤੇ ਪੂਰੇ ਦੇਸ਼ ਭਰ ਦੇ ਵਿੱਚ ਕਾਂਗਰਸੀ ਵਰਕਰ, ਲੀਡਰ ਇੱਕ ਖੂਨਦਾਨ ਕੈਂਪ ਲਗਾਇਆ ਜਾਵੇ। ਇਹ ਉਹਨਾਂ ਦੀ ਦਿਸ਼ਾ ਨਿਰਦੇਸ਼ ਅਨੁਸਾਰ ਸਾਡੇ ਅੰਮ੍ਰਿਤਸਰ ਯੂਥ ਕਾਂਗਰਸ ਦੀ ਟੀਮ ਨੇ ਇਹ ਚੌਥਾ ਬਲੱਡ ਕੈਂਪ ਹੈ ਜੀ ਜਿਹੜਾ ਅਸੀਂ ਲਾਇਆ ਵਾ, ਤੇ ਇਹਦੇ ਵਿੱਚ ਅਸੀਂ ਵੱਧ ਤੋਂ ਵੱਧ ਵੀਰਾਂ ਨੂੰ ਯੋਗਦਾਨ ਦੇਣ ਲਈ ਕਹਿੰਦੇ ਆ ਵੀ ਜਿਹੜੇ ਖੂਨਦਾਨ ਕੈਂਪ ਹੈ ਇੱਕ ਮਹਾ ਖੂਨਦਾਨ ਕੈਂਪ ਆ ਵੀ ਜਿਹਦੇ ਨਾਲ ਲੋਕਾਂ ਦੀ ਜਾਨ ਬਚਾਈ ਜਾ ਸਕਦੀ ਆ। ਤੇ ਇਹਦੇ ਨਾਲ ਨਾਲ ਅਸੀਂ ਇਹ ਮੈਸੇਜ ਦੇਣਾ ਚਾਹੁੰਦੇ ਲੋਕਾਂ ਨੂੰ ਵੀ ਜੋ ਯੂਥ ਨੂੰ ਇਹ ਮੈਸੇਜ ਦੇਣਾ ਚਾਹੁੰਦੇ ਆ ਵੀ ਵੱਧ ਤੋਂ ਵੱਧ ਸੁਚੇਤ ਹੋਣਾ ਚਾਹੀਦਾ ਹੈ ਭਲਾਈ ਦੇ ਕੰਮਾਂ 'ਚ। ਰਾਹੁਲ ਗਾਂਧੀ ਜੀ ਦੀ ਸੋਚ ਆ ਤੇ ਉਸ ਨੂੰ ਅੱਗੇ ਵਧਾਉਣ ਲਈ ਅਸੀਂ ਇਹ ਅੱਜ ਕਦਮ ਚੁੱਕਿਆ।
ਇਹ ਬਹੁਤ ਵਧੀਆ ਉਪਰਾਲਾ ਹੈ, ਪਰ ਜਦੋਂ ਖੂਨ ਦੀ ਲੋੜ ਹੁੰਦੀ ਹੈ ਉਦੋਂ ਖੂਨ ਮੁਹੱਈਆ ਨਹੀਂ ਹੁੰਦਾ, ਉਹਦੇ ਕੀ ਕਾਰਨ ਨੇ?
ਵੇਖੋ ਜੀ, ਇਹ ਚੌਥਾ ਬਲੱਡ ਕੈਂਪ ਲਾ ਰਹੇ ਹਾਂ। ਜਦੋਂ ਖੂਨ ਦੀ ਲੋੜ ਹੁੰਦੀ ਆ ਈ ਐਮ ਸੀ ਹਸਪੀਟਲ ਤੋਂ ਅਸੀਂ ਕਰਦੇ ਹਾਂ। ਜਦੋਂ ਜਦੋਂ ਸਾਨੂੰ ਲੋੜ ਪੈਂਦੀ ਆ ਤੇ ਅਸੀਂ ਮੈਡਮ ਆ ਇੱਥੇ ਈ ਐਮ ਸੀ ਹਸਪੀਟਲ ਦੇ ਜਿਹੜੇ ਬਲੱਡ ਕੈਂਪ ਦੇ ਇੰਚਾਰਜ ਆ, ਇਹਨਾਂ ਨੂੰ ਅਸੀਂ ਜਦੋਂ ਫੋਨ ਕਰਦੇ ਹਾਂ, ਹਜੇ ਦੋ ਦਿਨ ਹੋਏ ਆ, ਉਹ ਨੈਗੇਟਿਵ ਗਰੁੱਪ ਕਿਤੇ ਵੀ ਪ੍ਰੋਵਾਈਡ ਨਹੀਂ ਸੀ ਹੋ ਰਿਹਾ। ਬਹੁਤ ਬਲੱਡ ਕੈਂਪਾਂ 'ਚ ਗਿਆ ਵੀਰ, ਫਿਰ ਉਹਨਾਂ ਨੇ ਮੇਰੇ ਨਾਲ ਵਾਰਤਾਲਾਪ ਕੀਤਾ ਤੇ ਮੈਡਮ ਜੀ ਦੀ ਮੈਂ ਫੋਨ ਕੀਤਾ, ਉਸੇ ਵੇਲੇ ਬਲੱਡ ਕੈਂਪ ਚੋਂ ਅਸੀਂ ਉਹ
ਹੋਰ ਵੀ ਕਿਸੇ ਹਸਪੀਟਲ ਨਾਲ ਤੁਸੀਂ ਸੰਪਰਕ ਵਿੱਚ ਰਹਿੰਦੇ ਹੋ ਕਿ ਸਰਕਾਰੀ ਹਸਪੀਟਲ ਜਾਂ ਈਐਮਸੀ ਨਾਲ ਹੀ ਹੈ?
ਅਸੀਂ ਜੀ ਈ ਐਮ ਸੀ ਤੋਂ ਅਸੀਂ ਚੌਥਾ ਬਲੱਡ ਗਰੁੱਪ ਲਵਾਇਆ।
ਸਤੀਸ਼ ਬੱਲੂ ਵੀ ਇੱਥੇ ਨੇ, ਗੱਲਬਾਤ ਉਹਨਾਂ ਨਾਲ ਵੀ ਕਰਾਂਗੇ। ਭਾਜੀ, ਕਿੰਨਾ ਕੁ ਉੱਤਮ ਦਾਨ ਮੰਨਿਆ ਗਿਆ ਖੂਨਦਾਨ?
ਖੂਨ ਦਾਨ ਮਹਾਦਾਨ ਆ ਜੀ, ਇਹ ਸਭ ਤੋਂ ਵੱਡਾ ਦਾਨ ਆ। ਖੂਨ ਜਿਹੜਾ ਆਰਟੀਫਿਸ਼ੀਅਲ ਨਹੀਂ ਬਣਦਾ, ਇਹ ਖੂਨ ਇਨਸਾਨ ਦੁਆਰਾ ਹੀ ਦਿੱਤਾ ਜਾਂਦਾ ਔਰ ਇਨਸਾਨ ਦਾ ਖੂਨ ਹੀ ਕੰਮ ਆਉਂਦਾ ਵਾ।
ਔਰ ਜਿਹੜੇ ਆਰਬੀ ਸੈੱਲ ਹੁੰਦੇ, ਰੈੱਡ ਬਲੱਡ ਸੈੱਲ, ਚੌਵੀ ਘੰਟਾ ਇਹ ਪੂਰੇ ਹੋ ਜਾਂਦੇ ਆ ਤੇ ਤਿੰਨ ਮਹੀਨੇ ਬਾਅਦ ਅਸੀਂ ਦੁਬਾਰਾ ਖੂਨਦਾਨ ਕਰ ਸਕਦੇ ਆ।
ਬਹੁਤ ਸਾਰੇ ਲੋਕਾਂ ਵਿੱਚ ਇਹੀ ਹੈਗਾ ਵੀ ਖੂਨਦਾਨ ਕਰਨ ਨਾਲ ਕਮਜ਼ੋਰੀ ਸਰੀਰ 'ਚ ਆ ਜਾਂਦੀ ਹੈ।
ਕੋਈ ਕਮਜ਼ੋਰੀ ਕੋਈ ਕਮਜ਼ੋਰੀ ਨਹੀਂ ਹੁੰਦੀ। ਸਾਡੇ ਯੂਥ ਕਾਂਗਰਸ ਦੇ ਨੇਤਾ ਰਾਹੁਲ ਜੀ, ਜਿਹੜੇ ਅੰਮ੍ਰਿਤਸਰ ਦੇ ਅਧਿਅਕਸ਼ ਆ, ਇਹਨਾਂ ਦੇ ਨੇਤਰਤਵ ਵਿੱਚ ਚੌਥਾ ਖੂਨਦਾਨ ਕੈਂਪ ਆ ਔਰ ਬਹੁਤ ਵੱਡੀ ਗਿਣਤੀ ਵਿੱਚ ਅੱਜ ਯੂਥ ਜਿਹੜਾ ਵਾ ਖੂਨਦਾਨ ਕਰਨ ਆਇਆ ਵਾ। ਕੋਈ ਇਸ ਪ੍ਰਕਾਰ ਦੀ ਕੋਈ ਕਮਜ਼ੋਰੀ ਨਹੀਂ ਹੁੰਦੀ, ਇੱਕ ਮਾਨਸਿਕ ਕਮਜ਼ੋਰੀ ਹੈਗੀ ਆ। ਮਾਈਂਡ ਪ੍ਰਪੇਅਰ ਹੋਵੇ ਤਾਂ ਕੋਈ ਮੁਸ਼ਕਲ ਨਹੀਂ ਹੈਗੀ। ਮੈਂ ਤੁਹਾਨੂੰ ਦੱਸਿਆ ਪਹਿਲਾਂ, ਆਰਬੀ ਸੈੱਲ ਜਿਹੜੇ ਰੈੱਡ ਬਲੱਡ ਸੈੱਲ ਆ, ਇਹ ਚੌਵੀ ਘੰਟੇ ਹੀ ਪੂਰੇ ਹੁੰਦੇ। ਖੂਨ ਦੀ ਕਮੀ ਚੌਵੀ ਘੰਟੇ ਹੀ ਪੂਰੀ ਹੋ ਜਾਂਦੀ ਆ ਔਰ ਤਿੰਨਾਂ ਮਹੀਨਿਆਂ ਬਾਅਦ ਅਸੀਂ ਦੁਬਾਰਾ ਖੂਨ ਦੇ ਸਕਦੇ ਆ। ਮੈਂ ਵੀ ਸੰਤਾਲੀ ਵਾਰੀ ਖੂਨ ਦੇ ਚੁੱਕਾ ਹੁਣ ਤੱਕ, ਬੇਟਾ ਮੇਰਾ ਸੱਤ ਵਾਰੀ ਖੂਨ ਦੇ ਚੁੱਕਾ। ਅਸੀਂ ਤਾਂ ਚਾਹੁੰਦੇ ਹਰ ਤਿੰਨ ਮਹੀਨੇ ਬਾਅਦੋਂ ਕਿਸੇ ਨੂੰ ਜ਼ਰੂਰਤ ਪਵੇ।
ਤੁਸੀਂ ਵੀ ਹੁਣ ਹਾਫ ਸੈਂਚੁਰੀ ਵੱਲ ਵੱਧ ਰਹੇ ਹੋ ਲਗਾਤਾਰ।
ਬਿਲਕੁਲ ਵੱਧ ਰਿਹਾ ਜੀ। ਰਾਹੁਲ ਗਾਂਧੀ ਚੁਰੰਜਵਾਂ ਬਰਥਡੇ ਆ ਤੇ ਮੇਰਾ ਸੰਤਾਲੀਵਾਂ ਜਿਹੜਾ ਵਾਰੀ ਮੈਂ ਖੂਨਦਾਨ ਕਰ ਚੁੱਕਾ ਵਾਂ ਜੀ। ਤੇ ਗਾਂਹ ਵੀ ਜਦੋਂ ਸਾਡੇ ਯੂਥ ਕਾਂਗਰਸ ਦੇ ਰਾਹੁਲ ਜੀ, ਇਹਨਾਂ ਦੀ ਟੀਮ ਔਰ ਸਪੈਸ਼ਲ ਤੌਰ ਤੇ ਗੌਰਵ ਜੀ, ਜਿਹੜੇ ਸਾਡੇ ਵਾਰਡ ਨੰਬਰ ਤਿਰਾਸੀ ਦੇ ਇੰਚਾਰਜ ਆ, ਉਹ ਵੀ ਖੂਨਦਾਨ ਕਰਨ ਆਏ ਅੱਜ।
ਗਰਮੀ ਵੀ ਬਹੁਤ ਜ਼ਿਆਦਾ ਵੱਧ ਰਹੀ ਹੈ ਤੇ ਵਾਤਾਵਰਨ ਨੂੰ ਧਿਆਨ 'ਚ ਰੱਖਦੇ ਹੋਏ ਵੀ ਕੋਈ ਉਪਰਾਲਾ ਕੀਤਾ ਜਾ ਰਿਹਾ?
ਬੂਟੇ ਵੀ ਵੰਡੇ ਜਾਣੇ।
ਬੂਟੇ ਵੀ ਵੰਡੇ ਜਾ ਰਹੇ ਜੀ ਯੂਥ ਕਾਂਗਰਸ ਵੱਲੋਂ ਔਰ ਵਾਤਾਵਰਨ ਦਾ ਖਾਸ ਧਿਆਨ ਰੱਖਿਆ ਜਾ ਰਿਹਾ ਵਾ। ਇਹ ਜਿਹੜੇ ਪੰਜਾਬ ਵਿੱਚ ਜਦੋਂ ਅਕਾਲੀ ਸਰਕਾਰ ਸੀ, ਸੁਖਬੀਰ ਸਿੰਘ ਬਾਦਲ ਨੇ ਪੂਰੇ ਅੰਮ੍ਰਿਤਸਰ ਨਹੀਂ ਪੂਰੇ ਪੰਜਾਬ ਦੇ ਵਿੱਚ ਜਿਹੜੇ ਬੂਟੇ ਵੱਢੇ ਸੀ, ਉਸ ਤੋਂ ਬਾਅਦ ਜਿਹੜਾ ਸਾਡਾ ਤਾਪਮਾਨ ਆ ਚਾਲੀ ਪਲੱਸ ਹੋਇਆ, ਹੁਣ ਸੰਤਾਲੀ ਅਠਤਾਲੀ ਤੱਕ ਡਿਗਰੀ ਤੱਕ ਪਹੁੰਚ ਰਿਹਾ ਤਾਪਮਾਨ। ਔਰ ਇਸ ਵਾਰ ਅੰਮ੍ਰਿਤਸਰ ਦਾ ਟੀਚਾ ਵਾ ਦਸ ਲੱਖ ਬੂਟੇ ਲਾਉਣ ਦਾ।
ਬੂਟੇ ਲਗਾ ਦਿੱਤੇ ਜਾਂਦੇ ਨੇ, ਉਹਨਾਂ ਦੀ ਸਾਂਭ ਸੰਭਾਲ ਨਹੀਂ ਹੁੰਦੀ। ਪੰਜਾਹ ਲੱਖ ਬੂਟੇ ਲੱਗ ਜਾਓਗੇ ਦਸਾਂ ਸਾਲਾਂ 'ਚ ਪਿਛਲੇ ਗੱਲ ਕਰੀਏ ਤਾਂ ਸਾਂਭ ਸੰਭਾਲ ਹੈ ਨਹੀਂ, ਬੂਟੇ ਵਿਖਾਈ ਨਹੀਂ ਦਿੰਦੇ।
ਵੇਖੋ, ਧਾਰਮਿਕ ਸੁਸਾਇਟੀ ਆ ਜਿਹੜੀ ਐਨਜੀਓਜ਼ ਵੱਲੋਂ ਸੰਕਲਪ ਦਵਾਇਆ ਜਾ ਰਿਹਾ, ਯੂਥ ਕਾਂਗਰਸ ਵੱਲੋਂ ਵੀ ਸੰਕਲਪ ਦਵਾਇਆ ਜਾ ਰਿਹਾ ਵਾ, ਜਿਹੜਾ ਅਸੀਂ ਬੂਟਾ ਲਾਉਣਾ ਵਾ ਉਹਦਾ ਅਸੀਂ ਪਾਲਣ ਪੋਸ਼ਣ ਆਪ ਕਰਨਾ ਵਾ। ਜਿਸ ਤਰ੍ਹਾਂ ਅਸੀਂ ਆਪਣੇ ਬੱਚੇ ਨੂੰ ਪਾਲਦੇ ਆ, ਉਸ ਤਰ੍ਹਾਂ ਆਪਾਂ ਉਸ ਬੂਟੇ ਨੂੰ ਪਾਲਣਾ ਵਾ। ਦੋ ਟਾਈਮ ਪਾਣੀ ਦੇਣਾ ਵਾ, ਸਮੇਂ-ਸਮੇਂ ਤੇ ਉਹਨੂੰ ਖਾਦ ਪਾਉਣੀ ਆ।
ਤੇ ਇੱਕ ਹੋਰ ਜਿਹੜੀ ਕਿ ਲਗਾਤਾਰ ਸਮੱਸਿਆ ਵੇਖਣ ਚ ਆਉਂਦੀ ਹੈ, ਖੂਨਦਾਨ ਤੇ ਕੈਂਪ ਬਹੁਤ ਲੱਗਦੇ ਨੇ, ਪਰ ਜਦੋਂ ਕਿਸੇ ਨੂੰ ਇੰਡੀਵਿਜੂਅਲ ਨੂੰ ਖੂਨ ਦੀ ਲੋੜ ਹੁੰਦੀ ਹੈ, ਭਟਕਦਾ ਵਿਖਾਈ ਦਿੰਦਾ, ਉਹਨੂੰ ਸਮਝ ਨਹੀਂ ਆਉਂਦੀ ਲੈਣਾ ਕਿੱਥੋਂ ਹੈ ਖੂਨ।
ਵੇਖੋ, ਜਿਹੜੀ ਐਨਜੀਓ ਜਿੰਨੀਆਂ ਵੀ ਖੂਨਦਾਨ ਕਰਦੀ ਆ, ਉਹ ਨਾਲ ਨਾਲ ਸਾਰੇ ਆਪਣੇ ਲੋਕਾਂ ਨੂੰ ਜਾਣਕਾਰੀ ਦਿੰਦੀ ਆ ਵਾ। ਜਿਸ ਤਰ੍ਹਾਂ ਰਾਹੁਲ ਜੀ ਨੇ ਦੱਸਿਆ ਕਿ ਇਹਨਾਂ ਨੇ ਸਲਿੱਪ ਭੇਜਣੀ ਹੈ ਈਐਮਸੀ ਗਰੁੱਪ ਵੱਲੋਂ, ਜੇ ਅੱਜ ਖੂਨਦਾਨ ਕੈਂਪ ਲਾਇਆ, ਇਹਨਾਂ ਨੇ ਈਐਮਸੀ ਆਪਣੀ ਸਲਿੱਪ ਭੇਜਣੀ ਆ, ਉਹ ਸਲਿੱਪ ਤੇ ਉਸੇ ਵੇਲੇ ਇਮੀਡੀਏਟ ਖੂਨ ਪ੍ਰੋਵਾਈਡ ਹੋ ਜਾਣਾ ਵਾ। ਇਸ ਤਰ੍ਹਾਂ ਛਾੜੇ ਸਾਡੇ ਆਰਤੀ ਦੇਵਾ ਜੀ ਵੱਲੋਂ, ਉਹਨਾਂ ਵੱਲੋਂ ਕੈਂਪ, ਇੱਕ ਸਾਡੇ ਯੂਥ ਦਾ ਹੋਰ ਕਲੱਬ ਹੈਗੀ ਆ ਛਾੜੇ, ਉਹਨਾਂ ਵੱਲੋਂ ਵੀ ਕੈਂਪ ਲਗਾਇਆ ਜਾਂਦਾ, ਹਰ ਸਾਲ ਹੀ ਲਗਾਇਆ ਜਾਂਦਾ। ਉਹ ਵੀ ਆਪਣੀ ਜਦੋਂ ਸਲਿੱਪ ਭੇਜਦੇ ਆ, ਉਹਨਾਂ ਨੂੰ ਉਸੇ ਵੇਲੇ ਖੂਨ ਮਿਲ ਜਾਂਦਾ ਵਾ, ਕੋਈ ਮੁਸ਼ਕਲ ਨਹੀਂ ਆਉਂਦੀ।
ਹਾਂਜੀ ਭਾਜੀ, ਰੋਜ਼ੇ ਭਾਜੀ, ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਤੇ ਅੱਜ ਸਾਡੇ ਪੰਜਾਬ ਯੂਥ ਕਾਂਗਰਸ ਦੇ ਜਿਹੜੇ ਪ੍ਰਧਾਨ ਮੋਹਿਤ ਮਿੰਦਰਾ ਜੀ ਦੀ ਅਗਵਾਈ ਦੇ ਵਿੱਚ, ਉਹਨਾਂ ਦੇ ਨਿਰਦੇਸ਼ਾਂ ਤੇ, ਰਾਹੁਲ ਜੀ ਦੀ ਅਗਵਾਈ ਦੇ ਵਿੱਚ ਸਾਡੇ ਅੱਜ ਬਲੱਡ ਡੋਨੇਸ਼ਨ ਕੈਂਪ ਆਪਾਂ ਲਗਾਇਆ ਜੀ। ਹਰ ਸਾਲ ਦੀ ਤਰ੍ਹਾਂ ਸਾਡਾ ਹਰ ਸਾਲ ਲੱਗਦਾ ਹੈ। ਦੋ ਹਜ਼ਾਰ ਅੱਠ ਤੋਂ ਲੈ ਕੇ ਆਪਾਂ ਯੂਥ ਕਾਂਗਰਸ ਦੇ ਵਿੱਚ ਪਾਰਟ ਬਣੇ ਆ। ਅੱਜ ਰਾਹੁਲ ਜੀ ਨੂੰ ਦੋ ਸਾਲ ਹੋ ਗਏ ਆ ਜੀ, ਉਹ ਅੱਜ ਦੂਸਰੀ ਵਾਰ ਕੈਂਪ ਲਗਾ ਰਹੇ ਆ ਰਾਹੁਲ ਜੀ ਦੇ ਪ੍ਰੋਗਰਾਮ ਤੇ, ਜਨਮ ਦਿਨ।
ਟੀਚਾ ਮਿੱਥਿਆ ਵੀ ਕਿੰਨੇ ਯੂਨਿਟ ਖੂਨ ਜਿਹੜਾ ਕਿ ਇੱਥੇ ਇਕੱਠਾ ਕੀਤਾ ਜਾਣਾ ਹੈ?
ਬਿਲਕੁਲ ਜੀ, ਆਪਾਂ ਵੱਧ ਤੋਂ ਵੱਧ ਆਪਣਾ ਟੀਚਾ ਜੀ, ਸਾਡਾ ਟੀਚਾ ਹੈ ਜੀ ਇੱਕ ਸੌ ਮਤਲਬ ਕਿ ਇੱਕ ਸੌ ਚੁਰੰਜਾ ਕਰਾਂਗੇ। ਉਹਨਾਂ ਚੁਰੰਜਵਾਂ ਉਹਨਾਂ ਦਾ ਬਰਥਡੇ ਆ, ਇੱਕ ਸੌ ਚੁਰੰਜਾ ਆਪਾਂ ਉਹਨਾਂ ਦੇ, ਮਤਲਬ ਕਿ ਸਾਡਾ ਟਾਰਗੇਟ ਹੈ ਜੀ ਇੱਕ ਸੌ ਚੁਰੰਜਾ ਆਪਾਂ ਡੋਨੇਟ ਕਰੀਏ।
ਸੁਸਾਇਟੀ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਆਪਾਂ ਸੁਸਾਇਟੀ ਨੂੰ ਇਹੀ ਸੁ- ਅਹ ਸੁਨੇਹਾ ਦੇਵਾਂਗਾ ਕਿ ਆਪਾਂ ਵੱਧ ਤੋਂ ਵੱਧ ਖੂਨਦਾਨ ਕਰੀਏ ਤਾਂ ਜੋ ਆਪਾਂ ਜਿਹੜੇ ਲੋੜਵੰਦ ਲੋਕ ਨੇ ਉਹ ਭਟਕਣ ਨਾ, ਆਪਾਂ ਉਹਨਾਂ ਦੇ ਕੰਮ ਆ ਸਕੀਏ।
ਬਿਲਕੁਲ ਜੀ, ਖੂਨਦਾਨ ਇੱਕ ਉੱਤਮ ਦਾਨ ਹੈ ਔਰ ਇੱਥੇ ਇੱਕ ਵੱਡਾ ਉਪਰਾਲਾ ਕੀਤਾ ਗਿਆ ਹੈ। ਅ, ਕਾਂਗਰਸ ਦੇ ਯੂਥ ਦੇ ਕਾਰਜਕਰਤਾ ਨੇ, ਨਾਲ ਪ੍ਰਧਾਨ ਸਾਹਿਬਾਨ ਨੇ, ਅਹੁਦੇਦਾਰ ਸਾਹਿਬਾਨ ਨੇ ਔਰ ਇੱਕ ਵੱਡਾ ਸੁਨੇਹਾ ਵੀ ਦਿੱਤਾ ਗਿਆ ਵੀ ਖੂਨਦਾਨ ਜ਼ਰੂਰ ਕਰਨਾ ਚਾਹੀਦਾ ਹੈ। ਕਿਸੇ ਵੀ ਤਰ੍ਹਾਂ ਦੀ ਕੋਈ ਕਮਜ਼ੋਰੀ ਜਿਹੜੀ ਕਿ ਖੂਨਦਾਨ ਕਰਕੇ ਨਹੀਂ ਆਉਂਦੀ। ਇਸ ਲਈ ਅ, ਨੌਜਵਾਨਾਂ ਨੂੰ ਖਾਸ ਕਰਕੇ ਅੱਗੇ ਆਉਣਾ ਚਾਹੀਦਾ ਤੇ ਤਿੰਨ ਮਹੀਨੇ ਬਾਅਦ ਖੂਨ ਜਿਹੜਾ ਕਿ ਜ਼ਰੂਰ ਦਾਨ ਕਰਨਾ ਚਾਹੀਦਾ, ਤਾਂ ਜੋ ਜਿਹੜੇ ਲੋਕ ਨੇ ਅਨੀਮੀਆ ਦਾ ਸ਼ਿਕਾਰ ਨੇ ਉਹਨਾਂ ਦੀ ਜਾਨ ਬਚ ਸਕੇ ਤੇ ਜਿਹੜੇ ਸੜਕੀ ਹਾਦਸਿਆਂ ਦੇ ਸ਼ਿਕਾਰ ਲੋਕ ਹੁੰਦੇ ਨੇ ਉਹਨਾਂ ਨੂੰ ਸਮੇਂ ਸਿਰ ਖੂਨ ਮੁਹੱਈਆ ਹੋ ਸਕੇ। ਕੈਮਰਾ ਪਰਸਨ ਵਿਪਨ ਸ਼ਰਮਾ ਨਾਲ ਸਿਕੰਦਰ ਪਸਰੀਚਾ, DainikSavera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।